ਪਾਠ ਕਰਨ ਦੀ ਵਿਧੀ ਕੀ ਹੈ? ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਨਿਤਨੇਮ ਕਰ ਲਿਆ, ਉਹਨੇ ਪੰਤਾਲੀ 'ਚ ਕੀਤਾ, ਮੈਂ ਚਾਲੀ 'ਚ ਕਰ ਲਿਆ, ਦੁਖੀ ਅਸੀਂ ਫੇਰ ਦੇ ਫੇਰ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰੂ ਤੇ ਕਹਿੰਦਾ ਮੈਂ ਤੇਰੇ ਕਾਜ ਸਵਾਰੂੰਗਾ, ਤੇਰੇ ਕਾਜ ਸਵਾਰਨ ਵਾਸਤੇ ਮੈਂ ਬੈਠਾ, ਮੇਰਾ ਹੋਰ ਕੰਮ ਹੀ ਨਹੀਂ ਹੈ ਪੁੱਤ ਕੋਈ।
ਹਾਂ ਜੀ, ਬੈਠਾ, ਹਾਂ।
ਪਰ ਤੁਸੀਂ ਕਹਿ ਰਹੇ ਹੋ ਕਿ ਸੰਗਤ ਦਾ ਕੰਮ ਨਹੀਂ ਬਣਦੇ। ਜਿਹੜੇ ਸਾਡੇ ਵਿੱਚ ਗੁਣ ਤੇ ਔਗਣ ਨੇ, ਮੇਰੇ ਪਿਤਾ ਦੇ ਵਿੱਚ ਵੀ ਨੇ। ਉਹ ਵੀ ਕਹਿੰਦਾ ਕਿ ਪੁੱਤ ਤੂੰ ਬਚਨ ਮੰਨੇਗਾ, ਤੇਰੇ ਮੈਂ ਤਾਂ ਖੁਆਇਸ਼ ਪੂਰੀ ਕਰੂੰਗਾ।
ਅਸੀਂ ਗੁਰੂ ਘਰ ਜਾਂਦੇ, ਸਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ, ਤੇ ਉਹ ਪ੍ਰਾਪਤੀ ਸਾਨੂੰ ਕਿੱਥੋਂ ਹੋਊਗੀ ਜੇ ਅਸੀਂ ਸਾਡਾ ਮਕਸਦ ਹੀ ਅਸੀਂ ਹੋਰ ਲੈ ਕੇ ਤੁਰੇ ਹੋਏ ਹਾਂ ਬਾਣੀ ਪੜ੍ਹਨ ਨੂੰ।
ਤੁਸੀਂ ਆਪਣੇ ਬੱਚੇ ਦੀਆਂ ਖੁਸ਼ੀਆਂ ਪੂਰੀਆਂ ਕਰ ਸਕਦੇ ਹੋ ਕਿ ਮੇਰਾ ਉਹ ਪਰਮ ਪਿਤਾ ਪਰਮਾਤਮਾ ਜਿਸ ਦੇ ਆਪਾਂ ਸਾਰੇ ਬੱਚੇ ਆ, ਏਕ ਪਿਤਾ ਏਕ ਸਕੇ ਹਮ ਬਾਰਕ, ਕੀ ਉਹ ਸਾਡੀਆਂ ਖੁਸ਼ੀਆਂ ਪੂਰੀਆਂ ਨਹੀਂ ਕਰੇਗਾ?
ਹੂੰ ਇੱਕ ਇਹ ਹਮ ਬਾਰਕ
ਅਸੀਂ ਆਗਿਆਕਾਰੀ ਨਹੀਂ ਬਣੇ, ਸਾਨੂੰ ਆਗਿਆਕਾਰੀ ਬਣਨਾ ਪੈਣਾ ਹੈ।
ਨਹੀਂ ਬਣੇ ਪੈਣਾ
ਜਿਸ ਦਿਨ ਅਸੀਂ ਆਗਿਆਕਾਰੀ ਬਣ ਗਏ, ਉਸ ਦਿਨ ਉਹਨਾਂ ਬੱਚਿਆਂ ਦੇ ਲਈ ਕਿਹਾ ਮੇਰੇ ਪਿਤਾ ਨੇ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ।
ਆਪਣੇ ਸੋਈ ਦੇਵੈ।
ਤੁਸੀਂ ਆਪਣੇ ਪਿੱਛੇ ਜਾਓ, ਬੈਕ ਜਾਓ, ਤੁਸੀਂ ਕਿਹੜੇ ਬੱਚੇ ਦੀ ਖਾਹਿਸ਼ ਪੂਰੀ ਕਰਦੇ ਹੋ? ਜਿਹੜਾ ਬੱਚਾ ਤੁਹਾਡਾ ਆਗਿਆਕਾਰੀ ਹੈ। ਜਿਹੜੀ ਸੰਗਤ ਕਹਿ ਰਹੀ ਹੈ ਵੀ ਸਾਡੇ ਕੰਮ ਨਹੀਂ ਬਣਦੇ, ਉਹ ਆਪਣੇ ਅੰਦਰ ਝਾਤੀ ਮਾਰ ਕੇ ਤੇ ਦੇਖੋ ਕਿ ਅਸੀਂ ਗੁਰੂ ਸਾਹਿਬ ਦੇ ਕਿੰਨਾ ਕੁ ਕਹਿਣੇ ਲੱਗਦੇ ਹਾਂ।
ਜੀ ਜੀ
ਕੋਈ ਨਹੀਂ ਸਾਨੂੰ ਦਿੱਤਾ ਜਿੰਨਾ ਕੁਝ ਸਾਡੇ ਪਿਤਾ ਨੇ ਸਾਨੂੰ ਦਿੱਤਾ, ਅਸੀਂ ਤੇ ਆਪਣੇ ਬੱਚਿਆਂ ਨੂੰ ਦੇ ਹੀ ਨਹੀਂ ਸਕਦੇ।
ਜੀ। ਹੁਣ ਅਸੀਂ ਕਈ ਸਾਡੇ ਸਿੱਖ ਪੁਰਾਣੀ ਨੇ, ਉਹਨਾਂ ਦਾ ਇੱਕ ਸਵਾਲ ਹੁੰਦਾ ਵੀ ਮੈਂ ਪੰਜ ਸਾਲ ਤੋਂ ਬਾਣੀ ਪੜ੍ਹਦਾ, ਪੰਜ ਸਾਲ ਤੋਂ ਮੈਂ ਗੁਰੂ ਘਰ ਜਾਂਦਾ, ਪਰ ਮੇਰੇ ਜਿਹੜੇ ਮੰਨ ਲਓ ਅਸੀਂ ਜਿਵੇਂ ਬਾਣੀ ਨੂੰ ਆਪਦੇ ਤੌਰ ਨਾਲ ਇੱਕ ਮੋਲਡ ਕਰ ਲਿਆ। ਮੰਨ ਲਓ ਇੱਕ ਅਸੀਂ ਜੇ ਕੋਈ ਚੀਜ਼ ਲੈਣੀ ਆ ਤਾਂ ਅਸੀਂ ਗੁਰੂ ਘਰ ਜਾਂਦੇ ਹਾਂ, ਬਾਣੀ ਪੜ੍ਹਦੇ ਹਾਂ ਵੀ ਹਾਂ ਮੈਨੂੰ ਉਹ ਫਲਾਣਾ ਮੈਨੂੰ ਚੀਜ਼ ਮਿਲ ਜੇ, ਮੈਨੂੰ ਫਲਾਣੀ ਚੀਜ਼ ਮਿਲ ਜਾਵੇ। ਅਸੀਂ ਆਪਣੇ ਲਾਲਚ ਬਸ ਪੈ ਕੇ ਅਸੀਂ ਬਾਣੀ ਪੜ੍ਹਦੇ ਹਾਂ। ਬਾਣੀ ਮੰਨ ਲਓ ਇੰਨੇ ਇੰਨੇ ਸਾਲ ਹੋ ਗਏ ਪਾਠ ਕਰਦਿਆਂ ਨੂੰ, ਇੰਨੇ ਇੰਨੇ ਸਾਲ ਹੋ ਗਏ ਗੁਰੂ ਘਰ ਦੇ, ਦੁਖੀ ਅਸੀਂ ਫੇਰ ਹਾਂ। ਅਤੇ ਜਿਹੜਾ ਮੰਨ ਲਓ ਮੈਂ ਉਹੀ ਤੁਹਾਨੂੰ ਵੀ ਸਵਾਲ ਸਾਡਾ ਉਹੀ ਹੈ ਵੀ ਅਸੀਂ ਬਾਣੀ ਹੈ ਜਿਹੜੀ ਸਾਡੀ, ਅਸੀਂ ਉਹਨੂੰ ਆਪਦੇ ਮਨੋਰਥ, ਆਪਦੇ ਜਿਹੜੇ ਕੰਮਕਾਰ, ਆਪਣੀਆਂ ਜਿਹੜੀਆਂ ਮਨੋਕਾਮਾ ਮਨੋਕਾਮਨਾਵਾਂ ਨੇ, ਉਹਨਾਂ ਨੂੰ ਉਹਨਾਂ ਦੀ ਪ੍ਰਾਪਤੀ ਲਈ ਅਸੀਂ ਗੁਰੂ ਘਰ ਜਾਂਦੇ ਹਾਂ, ਅਸੀਂ ਨਾਮ ਮੰਨ ਲਓ ਪਾਠ ਕਰਦੇ ਹਾਂ। ਉਹ ਤੁਸੀਂ ਪਰਿਭਾਸ਼ਾ ਦਿੱਤੀ ਹੈ ਵੀ ਪਾਠ ਕਰਨ ਦੀ ਵਿਧੀ ਕੀ ਹੈ, ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਨਿਤਨੇਮ ਕਰ ਲਿਆ, ਉਹਨੇ ਪੰਤਾਲੀ 'ਚ ਕੀਤਾ, ਮੈਂ ਚਾਲੀ 'ਚ ਕਰ ਲਿਆ, ਦੁਖੀ ਅਸੀਂ ਫੇਰ ਦੇ ਫੇਰ।
ਫੇਰ ਅਸੀਂ ਪਰੇਸ਼ਾਨ ਹਾਂ। ਸਾਰਾ ਕੁਝ ਹੋਣ ਦੇ ਬਾਅਦ ਫੇਰ ਬੰਦੇ ਦਾ ਮਨ ਨਹੀਂ ਟਿਕਦਾ, ਮੈਂ ਤਾਂ ਸਾਰਾ ਕੁਝ ਕਰਦਾ ਵਾਂ ਪਰ ਫੇਰ ਮੈਨੂੰ ਗੁਰੂ ਸਾਹਿਬ ਨੇ ਕੁਝ ਨਹੀਂ ਦਿੱਤਾ ਹੈ। ਤੇ ਇਹਦੇ ਪਿੱਛੇ ਦੱਸੋ ਵੀ ਸਾਨੂੰ ਬਾਣੀ ਪੜ੍ਹਨਾ ਜਾਂ ਅਸੀਂ ਦੁਖੀ ਹੋਣਾ ਵੀ ਅਸੀਂ ਇਹਦੇ ਚੋਂ ਕਿਵੇਂ ਨਿਕਲਣਾ। ਸਾਨੂੰ ਇਹ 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 ਪ੍ਰਾਪਤੀ ਹੈ ਜਿਹੜੀ, ਮੰਨ ਲਓ ਆਪਾਂ ਕਹਿੰਦੇ ਵੀ ਅਸੀਂ ਦੁਖੀ ਹਾਂ, ਅਸੀਂ ਗੁਰੂ ਘਰ ਜਾਂਦੇ, ਸਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ, ਤੇ ਉਹ ਪ੍ਰਾਪਤੀ ਸਾਨੂੰ ਕਿੱਥੋਂ ਹੋਊਗੀ ਜੇ ਅਸੀਂ ਸਾਡਾ ਮਕਸਦ ਹੀ ਅਸੀਂ ਹੋਰ ਲੈ ਕੇ ਤੁਰੇ ਹੋਏ ਹਾਂ ਬਾਣੀ ਪੜ੍ਹਨ ਨੂੰ, ਜਿਹੜਾ ਅਸਲ ਮਤਲਬ ਸਾਡਾ ਮਕਸਦ ਹੈ ਮੰਨ ਲਓ ਉਹ ਅਸੀਂ ਸ਼ਾਇਦ ਮੈਨੂੰ ਲੱਗਦਾ ਭੁੱਲਦੇ ਜਾ ਰਹੇ ਹਾਂ।
ਬਹੁਤ ਵਧੀਆ। ਤੁਸੀਂ ਇਸ ਦੇ ਨਾਲ ਨਾਲ ਇੱਕ ਦੋ ਬਚਨ ਹੋਰ ਸੀ ਜਿੱਦਾਂ ਅਸੀਂ ਗੁਰਬਾਣੀ ਪੜ੍ਹਦੇ ਪੜ੍ਹਦੇ ਕਹਿ ਰਹੇ ਹਾਂ,
ਜੀ, ਜੀ,
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਰਜ ਸਵਾਰੇ।
ਸਤਿਗੁਰੂ ਤੇ ਕਹਿੰਦਾ ਮੈਂ ਤੇਰੇ ਕਾਜ ਸਵਾਰੂੰਗਾ, ਤੇਰੇ ਕਾਜ ਸਵਾਰਨ ਵਾਸਤੇ ਮੈਂ ਬੈਠਾ, ਮੇਰਾ ਹੋਰ ਕੰਮ ਹੀ ਨਹੀਂ ਹੈ ਪੁੱਤ ਕੋਈ।
ਹਾਂ ਜੀ, ਬੈਠਾ, ਹਾਂ
ਪਰ ਤੁਸੀਂ ਕਹਿ ਰਹੇ ਹੋ ਕਿ ਸੰਗਤ ਦਾ ਕੰਮ ਨਹੀਂ ਬਣਦੇ, ਸੰਗਤ ਦੁਖੀ ਹੈ।
ਹਾਂ, ਦੁਖੀ ਹੈ।
ਗੁਰੂ ਸਾਹਿਬ ਤੇ ਕਹਿ ਰਹੇ ਹੈ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ।
ਹਾਂ ਹਾਂ ਹੂੰ, ਕੋਈ ਦੇਵੇ
ਮੈਂ ਪੁੱਤ ਤੈਨੂੰ ਉਹੀ ਦੇਊਂਗਾ ਜੋ ਤੂੰ ਮੰਗੇਗਾ। ਪਰ ਸੰਗਤ ਕਹਿ ਰਹੀ ਹੈ ਅਸੀਂ ਦੁਖੀ ਹਾਂ। ਕਿਉਂ ਕਿਉਂ ਦੁਖੀ ਹੋ? ਪਹਿਲਾਂ ਤੇ ਇੱਕ ਪਿੱਛੇ ਜਾਵਾਂਗੇ ਥੋੜਾ ਜਿਹਾ।
ਜੀ
ਤੁਸੀਂ ਵੀ ਮਾਤਾ ਪਿਤਾ ਹੋ, ਜਿੰਨੀ ਸੰਗਤ ਸੁਣਦੀ ਹੈ, ਕੋਈ ਮਾਤਾ ਬੈਠੀ ਹੈ ਬਈ, ਕੋਈ ਪਿਤਾ ਬੈਠਾ, ਕੋਈ ਭੈਣ ਬੈਠਾ, ਕੋਈ ਭਰਾ ਬੈਠਾ, ਜਿੰਨਾ ਤੁਹਾਨੂੰ ਤੁਹਾਡੇ ਬੱਚਿਆਂ ਦਾ ਪਿਆਰ ਹੈ, ਕੀ ਤੁਸੀਂ ਆਪਣੇ ਬੱਚੇ ਦੀ ਹਰ ਇੱਕ ਖੁਸ਼ੀ ਪੂਰੀ ਨਹੀਂ ਕਰ ਰਹੇ?
ਜੀ, ਪਿਤਾ ਜੀ ਜੀ, ਜੀ,
ਉਸ ਨੂੰ ਹਰ ਇੱਕ ਨਹੀਂ ਦਿੰਦੇ?
ਜੀ,
ਤੁਸੀਂ ਦੇਣ ਦੀ ਕੋਸ਼ਿਸ਼ ਕਰਦੇ ਹੋ, ਕਿਤੋਂ ਨਾ ਕਿਤੋਂ ਤੁਸੀਂ ਆਪਣੇ ਬੱਚੇ ਦੀ ਖੁਸ਼ੀ ਪੂਰੀ ਕਰਦੇ ਹੋ। ਕਿਉਂ ਕਿ ਤੁਸੀਂ ਮਾਤਾ ਪਿਤਾ ਹੋ।
ਮਾਤਾ।
ਫਿਰ ਯਾਦ ਕਰੋ, ਤੁਸੀਂ ਇੱਕ ਦੁਨਿਆਵੀ ਮਾਤਾ ਪਿਤਾ ਹੋ, ਤੁਸੀਂ ਆਪਣੇ ਬੱਚੇ ਦੀਆਂ ਖੁਸ਼ੀਆਂ ਪੂਰੀਆਂ ਕਰ ਸਕਦੇ ਹੋ। ਕੀ ਮੇਰਾ ਉਹ ਪਰਮ ਪਿਤਾ ਪਰਮਾਤਮਾ ਜਿਸ ਦੇ ਆਪਾਂ ਸਾਰੇ ਬੱਚੇ ਆ, ਏਕ ਪਿਤਾ ਏਕ ਸਕੇ ਹਮ ਬਾਰਕ, ਕੀ ਉਹ ਸਾਡੀਆਂ ਖੁਸ਼ੀਆਂ ਪੂਰੀਆਂ ਨਹੀਂ ਕਰੇਗਾ?
ਹੂੰ, ਇੱਕ ਇਹ ਹਮ ਬਾ ਬਾਰਕ ਜੀ,
ਉਸ ਨੇ ਵੀ ਤਾਂ ਹੀ ਆਖਿਆ ਕਿ ਪੁੱਤਰ ਮੰਗ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ।
ਹੂੰ, ਸੋਈ ਸੋਈ ਦੇਵ
ਉਹ ਵੀ ਕਹਿੰਦਾ ਪੁੱਤ ਮੈਂ ਤੈਨੂੰ ਦੇਊਂਗਾ। ਪਰ ਸਵਾਲ ਉਹੀ ਆ ਗਿਆ, ਦਿੱਤਾ ਨਹੀਂ।
ਦਿੱਤਾ
ਤੁਸੀਂ ਆਪਣੇ ਪਿੱਛੇ ਜਾਓ, ਬੈਕ ਜਾਓ, ਤੁਸੀਂ ਕਿਹੜੇ ਬੱਚੇ ਦੀ ਖਾਹਿਸ਼ ਪੂਰੀ ਕਰਦੇ ਹੋ? ਜਿਹੜਾ ਬੱਚਾ ਤੁਹਾਡਾ ਆਗਿਆਕਾਰੀ ਹੈ, ਜਿਹੜਾ ਬੱਚਾ ਤੁਹਾਡੇ ਬਚਨਾਂ ਨੂੰ ਮੰਨਦਾ ਹੈ, ਜਿਹੜਾ ਕਹਿੰਦਾ ਪਿਤਾ ਜੀ ਕੰਮ ਦੱਸੋ ਕੀ ਕਰਨਾ, ਮੈਂ ਤਿਆਰ ਹਾਂ।
ਜੀ, ਮੰਨਦਾ ਜੀ ਜੀ,
ਤੇਰਾ ਸਵੇਰੇ ਉੱਠ ਕੇ ਤੁਹਾਡਾ ਸਤਿਕਾਰ ਕਰਦਾ ਹੈ, ਤੁਹਾਨੂੰ ਨਮਸਕਾਰ ਕਰਦਾ ਹੈ, ਤੁਸੀਂ ਉਸ ਦੀਆਂ ਖੁਸ਼ੀਆਂ ਪੂਰੀਆਂ ਕਰਦੇ ਹੋ।
ਹੂੰ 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 ਹੂੰ
ਬੱਚਾ ਤੁਹਾਡਾ ਉਹ ਵੀ ਹੈ ਜਿਸ ਨੂੰ ਤੁਸੀਂ ਬੇਦਖਲ ਕਰ ਦਿੰਦੇ ਹੋ।
ਆਪਣੇ ਉੱਤੇ ਹੀ ਲੈ ਕੇ ਆਓ। ਇਹੀ ਜਿਹੜੇ ਆਪਣੇ ਵਿੱਚ ਗੁਣ ਨੇ, ਉਹੀ ਗੁਣ ਮੇਰੇ ਪਿਤਾ ਦੇ ਵਿੱਚ ਨੇ।
ਪਿਤਾ ਦੇ ਵਿੱਚ
ਕਿਉਂ? ਕਿਉਂਕਿ ਆਪਾਂ ਉਸੇ ਦੀ ਅੰਸ਼ ਹਾਂ, ਆਪਾਂ ਉਸ ਪਿਤਾ ਦੀ ਅੰਸ਼ ਹਾਂ।
ਉਸ ਦੇ
ਜਿਹੜੇ ਸਾਡੇ ਵਿੱਚ ਗੁਣ ਤੇ ਔਗਣ ਨੇ, ਮੇਰੇ ਪਿਤਾ ਦੇ ਵਿੱਚ ਵੀ ਨੇ। ਉਹ ਵੀ ਕਹਿੰਦਾ ਕਿ ਪੁੱਤ ਤੂੰ ਬਚਨ ਮੰਨੇਗਾ, ਤੇਰੇ ਮੈਂ ਤਾਂ ਖੁਆਇਸ਼ ਪੂਰੀ ਕਰੂੰਗਾ, ਤੈਨੂੰ ਮੰਗਣ ਦੀ ਲੋੜ ਨਹੀਂ, ਬਿਨ ਬੋਲਿਆਂ ਸਭ ਕੁਝ ਜਾਣਦਾ।
ਸਭ ਕੁਛ ਜਾਣਦਾ
ਸਾਡਾ ਦੁਨਿਆਵੀ ਬੱਚਾ ਤਾਂ ਕਹਿ ਕੇ ਸਾਨੂੰ ਕਹੇਗਾ ਕਿ ਪਿਤਾ ਮੈਂ ਗੱਡੀ ਲੈਣੀ ਹੈ, ਪਿਤਾ ਜੀ ਮੈਂ ਮੋਟਰਸਾਈਕਲ ਲੈਣਾ ਹੈ, ਪਰ ਮੇਰੇ ਪਿਤਾ ਨੂੰ ਕਹਿਣ ਦੀ ਲੋੜ ਨਹੀਂ ਹੈ, ਉਹ ਬਗੈਰ ਬੋਲਿਆਂ ਕਿਉਂ ਨਹੀਂ ਦਿੰਦਾ?
ਜੀ। ਜੀ। ਲੋੜ ਨਹੀਂ ਹੈ।
ਇਸ ਦਾ ਮਤਲਬ ਅਸੀਂ ਨਲਾਇਕ ਬੱਚੇ ਹਾਂ, ਅਸੀਂ ਆਗਿਆਕਾਰੀ ਨਹੀਂ ਬਣੇ।
ਹੂੰ। ਨਹੀਂ ਬਣੇ।
ਸਾਨੂੰ ਆਗਿਆਕਾਰੀ ਬਣਨਾ ਪੈਣਾ ਹੈ।
ਪੈਣਾ
ਜਿਸ ਦਿਨ ਅਸੀਂ ਆਗਿਆਕਾਰੀ ਬਣ ਗਏ, ਉਸ ਦਿਨ ਉਹਨਾਂ ਬੱਚਿਆਂ ਦੇ ਲਈ ਕਿਹਾ ਮੇਰੇ ਪਿਤਾ ਨੇ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ।
ਆਪਣੇ ਸੋਈ ਸੋਈ ਦੇਵੈ।
ਹੁਣ ਜਿਹੜੀ ਸੰਗਤ ਦੁਖੀ ਹੈ, ਜਿਹੜੀ ਸੰਗਤ ਕਹਿ ਰਹੀ ਹੈ ਵੀ ਸਾਡੇ ਕੰਮ ਨਹੀਂ ਬਣਦੇ, ਉਹ ਆਪਣੇ ਅੰਦਰ ਝਾਤੀ ਮਾਰ ਕੇ ਤੇ ਦੇਖੋ ਕਿ ਅਸੀਂ ਗੁਰੂ ਸਾਹਿਬ ਦੇ ਕਿੰਨਾ ਕੁ ਕਹਿਣੇ ਲੱਗਦੇ ਹਾਂ,
ਜੀ, ਜੀ ਜੀ
ਅਸੀਂ ਹੀ ਗੁਰੂ ਸਾਹਿਬ ਦੇ ਕਿੰਨਾ ਕੁ ਕਹਿਣੇ ਲੱਗਦੇ ਹਾਂ। ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਾਂਗਾ ਕਿ ਤੁਹਾਡੀਆਂ ਖੁਸ਼ੀਆਂ ਕਿੱਦੋਂ ਮਿਲਣਗੀਆਂ, ਤੁਹਾਡੇ ਕੰਮ ਕਦੋਂ ਬਣਨਗੇ। ਵੈਸੇ ਦਾਸ ਦੀ ਕੋਈ ਹੈਸੀਅਤ ਨਹੀਂ ਹੈ, ਦਾਸ ਕੋਈ ਸੰਤ ਨਹੀਂ ਹੈ, ਕੋਈ ਬਾਬਾ ਨਹੀਂ ਹੈ। ਸੰਗਤ ਪਿਆਰ ਕਰਦੀ ਹੈ, ਸੰਗਤ ਦੇ ਕੰਮ ਬਣਦੇ ਆ। ਦਾਸ ਜੁਗਤੀ ਦੱਸ ਦਿੰਦਾ, ਕੰਮ ਬਣ ਜਾਂਦੇ ਹੈ। ਪਿਆਰ ਦੇ ਵਿੱਚ ਆ ਕੇ ਸੰਗਤ ਸੰਤ ਵੀ ਕਹਿੰਦੀ, ਬਾਬਾ ਵੀ ਕਹਿੰਦੀ, ਮਹਾਂਪੁਰਸ਼ ਵੀ ਕਹਿ ਦਿੰਦੀ।
ਜੀ।
ਪਰ ਅਸੀਂ ਫਿਰ ਗੁਰੇਜ਼ ਕਰਦੇ ਹਾਂ, ਅਸੀਂ ਕਹਿੰਦੇ ਹਾਂ ਗੁਰਮੁਖੋ ਪੈਰੀਂ ਹੱਥ ਨਾ ਲਾਓ, ਗੁਰਮੁਖੋ ਅਸੀਂ ਬਾਬੇ ਨਹੀਂ, ਸੰਤ ਨਹੀਂ, ਅਸੀਂ ਤੁਹਾਡੇ ਭੈਣ ਤੇ ਭਰਾ ਹਾਂ।
ਹਾਂ, ਪਰਾਮ।
ਤੁਹਾਡੇ ਕੰਮ ਕਿੱਦਾਂ ਬਣਦੇ ਆ, ਕਿਹਨਾਂ ਦੇ ਕੰਮ ਬਣਦੇ ਆ? ਜਦੋਂ ਤੁਸੀਂ ਦੁਨਿਆਵੀ ਦੁਕਾਨ ਤੇ ਜਾਓਗੇ, ਜੇ ਤੁਹਾਡੇ ਕੋਲ ਜੇਬ ਦੇ ਵਿੱਚ ਚਾਰ ਪੈਸੇ ਹੋਣਗੇ, ਤੁਹਾਨੂੰ ਦੁਕਾਨਦਾਰ ਤਾਂ ਹੀ ਸੌਦਾ ਦੇਵੇਗਾ ਜਾਂ ਤੁਹਾਨੂੰ ਖਾਲੀ ਹੱਥ ਦੇ ਦੇਗਾ?
ਜੀ।
ਨਹੀਂ ਦੇਗਾ।
ਜੀ, ਨਹੀਂ ਦੇ।
ਫਿਰ ਐਦਾਂ ਉਸ ਪਿਤਾ ਦੇ ਕੋਲੋਂ, ਉਹ ਵੱਡਾ ਦੁਕਾਨਦਾਰ ਹੈ, ਜੇ ਉਹਦੇ ਕੋਲੋਂ ਕੋਈ ਸੌਦਾ ਲੈਣਾ ਹੈ, ਉਹਦੇ ਲਈ ਵੀ ਸਾਨੂੰ ਧਨ ਚਾਹੀਦਾ।
ਜੀ, ਜੀ, ਜੀ। ਉਹ ਧਨ ਧਨ ਕਿਹੜਾ ਹੋਊਗਾ ਨਾਮ ਦਾ?
ਫਰਕ ਇੰਨਾ ਕੀ ਹੈ, ਉਹ ਕਿਹੜਾ ਹੈ?
ਨਾਮ ਜੀ, ਧਨ ਕਿਹੜਾ?
ਇੱਥੇ ਧਨ ਕਿਹੜਾ ਚੱਲਦਾ ਤੇ ਉੱਥੇ ਧਨ ਕਿਹੜਾ ਚੱਲਦਾ? ਉੱਥੇ ਧਨ ਚੱਲਦਾ ਨਾਮ ਦਾ।
ਨਾਮ ਦਾ। ਉਹੀ ਹੈ ਜੀ ਵੀ ਜਿਹੜਾ ਨਾਮ ਕੀ ਹੈ, ਇੱਕ ਸਵਾਲ ਹੈ ਵੀ ਨਾਮ ਕੀ ਹੈ, ਕਿੰਨਾ ਕੁ ਜ਼ਰੂਰੀ ਹੈ, ਠੀਕ ਹੈ, ਤੇ ਜਪਣ ਦੀ ਅਸਲੀ ਜਿਹੜੀ ਹੈ ਉਹ ਜੁਗਤੀ ਕੀ ਹੈ, ਵੀ ਨਾਮ ਜਪਣਾ ਕਿਵੇਂ ਹੈ, ਇਹ ਸਾਡਾ ਸਵਾਲ ਹੈ।
ਸਭ ਤੋਂ ਪਹਿਲਾਂ ਬੜੇ ਅਫਸੋਸ ਨਾਲ ਦਾਸ ਕਹਿ ਰਿਹਾ
ਜੀ
ਕਿ ਤਕਰੀਬਨ ਨੱਬੇ ਪਰਸੈਂਟ ਆਪਣੇ ਗੁਰਸਿੱਖ ਨੇ ਨਾ, ਉਹਨਾਂ ਨੂੰ ਨਾਮ ਦਾ ਨਹੀਂ ਪਤਾ ਕਿ ਨਾਮ ਕੀ ਹੈ, ਨਾਮ ਕਿਸ ਨੂੰ ਕਹਿੰਦੇ ਆ, ਨਾਮ ਕਿੱਥੋਂ ਮਿਲਦਾ, ਨਾਮ ਕੌਣ ਦੇ ਸਕਦਾ।
ਨਾਮ ਕੀ ਹੈ। ਹੂੰ।
ਜੇ ਜ਼ਿਆਦਾ ਕਰਕੇ ਤੁਸੀਂ ਪੁੱਛੋਗੇ ਨਾ ਆ ਬਾਬਿਆਂ ਨੂੰ, ਤਾਂ ਵੱਧ ਤੋਂ ਵੱਧ ਕਹਿ ਦੇਣਗੇ ਇਹ ਵਾਹਿਗੁਰੂ ਨਾਮ ਹੈ, ਤੁਸੀਂ ਵਾਹਿਗੁਰੂ ਜਪੀ ਚੱਲੋ, ਇਹ ਨਾਮ ਹੀ ਹੈ।
ਜੀ। ਜੀ। ਜੀ।
ਵਾਹਿਗੁਰੂ ਨਾਮ ਨਹੀਂ ਹੈ, ਵਾਹਿਗੁਰੂ ਤਾਂ ਗੁਰਮੰਤਰ,
ਗੁਰਮੰਤਰ।
ਵਾਹਿਗੁਰੂ ਤਾਂ ਲਿਖਣ ਦੇ ਵਿੱਚ ਆ ਗਿਆ, ਵਾਹਿਗੁਰੂ ਤੇ ਬੋਲਣ ਦੇ ਵਿੱਚ ਆ ਗਿਆ, ਪਰ ਨਾਮ ਤੇ ਲਿਖਣ ਦੇ ਵਿੱਚ ਨਹੀਂ ਆਉਂਦਾ, ਨਾਮ ਤੇ ਬੋਲਣ ਦੇ ਵਿੱਚ ਨਹੀਂ ਆਉਂਦਾ, ਨਾਮ ਤੇ ਦੱਸਣ ਦੇ ਵਿੱਚ ਨਹੀਂ ਆਉਂਦਾ।
ਜੀ। ਜੀ। ਜੀ।
ਨਾਮ ਕਾਗਦ ਕਲਮ ਨਾ ਲਿਖਣ ਹਾਰ, ਕਿਸੇ ਵੀ ਕਾਗਜ਼ ਦੇ ਉੱਤੇ ਕੋਈ ਵੀ ਕਲਮ ਨਾਮ ਨੂੰ ਨਹੀਂ ਲਿਖ ਸਕਦੀ, ਨਾ ਨਾਮ ਨੂੰ ਅਸੀਂ ਬੋਲ ਕੇ ਦੱਸ ਸਕਦੇ ਹਾਂ,
ਸਾਰ। ਸਕਦੇ।
ਨਾ ਨਾਮ ਨੂੰ ਅਸੀਂ ਪੜ੍ਹ ਸਕਦੇ ਹਾਂ।
ਪੜ੍ਹ ਸਕਦੇ।
ਕੀ ਹੈ ਫਿਰ ਨਾਮ?
ਜੀ।
ਨਾ ਬੋਲ ਸਕਦੇ ਹਾਂ, ਨਾ ਦੇਖ ਸਕਦੇ ਹਾਂ, ਨਾ ਪੜ੍ਹ ਸਕਦੇ ਹਾਂ, ਇਹ ਕੀ ਹੈ ਨਾਮ?
ਜੀ।
ਕੀ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ?
ਜੀ।
ਨਹੀਂ, ਨਹੀਂ ਹੈ। ਇਹ ਅੱਖਰ ਖਿਰ ਜਾਏਂਗੇ, ਉਹ ਅੱਖਰ ਇਨ ਮੈਂ ਨਾਹੀ, ਉਹ ਅੱਖਰ ਇਹਨਾਂ ਦੇ ਵਿੱਚ ਨਹੀਂ ਹੈ। ਨਾਮ ਹੈ ਗੁਰਮੁਖ ਪਿਆਰਿਓ ਮੇਰੇ ਪਰਮ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼।
ਹੂੰ।
ਜਿਸ ਵਕਤ ਮੇਰੇ ਪਾਤਸ਼ਾਹ ਨੇ ਇਸ ਪ੍ਰਿਥਵੀ ਦਾ ਪਸਾਰਾ ਕੀਤਾ ਸੀ, ਉਸ ਵਕਤ ਉਹ ਆਪਣੇ ਮੁਖ ਦੇ ਵਿੱਚੋਂ ਬੋਲੇ ਸੀ। ਤੁਸੀਂ ਰੋਜ਼ ਪੜ੍ਹਦੇ ਹੋ, ਕੀਤਾ ਪਸਾਓ ਏਕੋ ਕਵਾਓ।
ਇੱਕ ਕਵਾ ਕਵਾਓ।
ਪਸਾਓ ਦਾ ਮਤਲਬ ਜਦੋਂ ਪਸਾਰਾ ਕੀਤਾ ਸੀ, ਕਵਾਓ ਕੂੰਦਾ ਨਹੀਂ, ਬੋਲਦਾ ਨਹੀਂ, ਉਦੋਂ ਬੋਲੇ ਸੀ।
ਜੀ। ਬੋਲਦਾ ਨਹੀਂ। ਜੀ।
ਜੋ ਆਵਾਜ਼ ਉਦੋਂ ਮੇਰੇ ਸਤਿਗੁਰੂ ਬੋਲੇ ਸੀ, ਉਹ ਧੁਨ, ਉਹ ਸ਼ਬਦ ਨੂੰ ਨਾਮ ਕਹਿੰਦੇ ਐ, ਉਹਨੂੰ ਸ਼ਬਦ ਕਹਿੰਦੇ ਐ, ਉਹਨੂੰ ਹੁਕਮ ਕਹਿੰਦੇ ਆ। ਉਹ ਲਿਖਣ ਦੇ ਵਿੱਚ ਨਹੀਂ ਆਉਂਦੀ, ਪੜ੍ਹਨ ਦੇ ਲਿਖਣ ਦੇ ਵਿੱਚ ਨਹੀਂ ਆਉਂਦੀ ਤਾਂ ਪੜ੍ਹਾਂਗੇ ਕਿੱਥੋਂ?
ਜੀ। ਕਿੱਥੋਂ?
ਪੜ੍ਹ ਵੀ ਨਹੀਂ ਸਕਦੇ, ਬੋਲ ਵੀ ਨਹੀਂ ਸਕਦੇ, ਦੇ ਵੀ ਨਹੀਂ ਸਕਦੇ ਉਹਨੂੰ, ਲੈ ਵੀ ਨਹੀਂ ਸਕਦੇ ਉਹਨੂੰ।
ਜੀ।
ਉਹਨੂੰ ਕੀ ਕਰ ਸਕਦੇ ਹਾਂ? ਸਿਰਫ ਤੋਂ ਸਿਰਫ ਸੁਣ ਸਕਦੇ ਹਾਂ।
ਸੁਣ ਸੇ।
ਫਿਰ ਤੁਸੀਂ ਕਹਿਣਾ ਕਿ ਬਾਬਾ ਜੀ ਸਾਨੂੰ ਤੇ ਸੁਣਾਈ ਨਹੀਂ ਦਿੰਦਾ।
ਹੂੰ।
ਤੁਹਾਨੂੰ ਸੁਣਾਈ ਤਾਂ ਨਹੀਂ ਦਿੰਦਾ ਕਿ ਤੁਹਾਡਾ ਮਨ ਚੁੱਪ ਨਹੀਂ ਕੀਤਾ, ਮਨ ਨੇ ਆਪਣਾ ਹੀ ਰੌਲਾ ਪਾਇਆ ਹੋਇਆ।
ਹੂੰ।
ਮਨ ਨੇ ਆਪਣਾ ਹੀ ਰੌਲਾ ਪਾਇਆ ਹੋਇਆ ਹੈ।
ਜੀ
ਮਨ ਚੁੱਪ ਕਰੇਗਾ ਤਾਂ ਇਹ ਸ਼ਬਦ ਸੁਣਾਈ ਦੇਗਾ।
ਜੀ।
ਰੌਲਾ ਪਾਇਆ ਹੋਇਆ ਹੈ, ਕਿਉਂ ਨਹੀਂ ਮਨ ਨੂੰ ਸੁਣਦਾ? ਦੂਜਾ ਪੁਆਇੰਟ ਆ ਗਿਆ ਸਾਨੂੰ ਸੁਣਦਾ।
ਸੁਣ
ਤੁਹਾਨੂੰ ਤਿੰਨ ਚੀਜ਼ਾਂ ਨਹੀਂ ਹੋ ਰਹੀਆਂ।
ਜੀ।
ਪਹਿਲੀ ਗੱਲ ਕਿ ਅਸੀਂ ਕਿੰਨੀ ਵਾਰੀ ਪੜ੍ਹਿਆ ਹੋਣਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦੇਖ ਜੀਵਾਂ ਗੁਰ ਤੇਰੇ। ਜੀ
ਦਰਸ਼ਨ ਨਹੀਂ ਅਜੇ ਤੱਕ ਕੀਤੇ, ਪੜ੍ਹਿਆ ਪੜ੍ਹਿਆ ਹੈ।
ਜੀ ਜੀ
ਕਿੰਨੀ ਵਾਰੀ ਪੜ੍ਹ ਲਿਆ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ।
ਜੀ ਜੀ
ਕਿ ਨੇਤਰੋ, ਇਹ ਨੇਤਰੋ, ਤੁਹਾਡੇ ਵਿੱਚ ਹਰੀ ਨੇ ਜੋਤ ਰੱਖਤੀ।
ਜੀ।
ਪੁੱਤ ਸ਼ਰਤ ਹੈ ਇੱਕ ਕਿ ਤੁਸੀਂ ਹਰੀ ਤੋਂ ਬਗੈਰ ਕਿਸੇ ਨੂੰ ਦੇਖਿਓ ਨਾ।
ਜੀ ਜੀ।
ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ।
ਜੀ ਜੀ
ਤੁਸੀਂ ਹਰੀ ਤੋਂ ਬਗੈਰ ਨਾ ਕਿਸੇ ਨੂੰ ਦੇਖਿਓ। ਪਰ ਹੋਇਆ ਕਿ ਉਲਟ, ਅਸੀਂ ਚੰਗਾ ਮਾੜਾ ਸਭ ਕੁਝ ਵੇਖ ਲਿਆ, ਅਜੇ ਹਰੀ ਨਹੀਂ ਵੇਖਿਆ।
ਜੀ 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 ਜੀ।
ਕਦੇ ਨਹੀਂ ਕਿਸੇ ਨੇ ਪੁੱਛਿਆ, ਕਦੇ ਨਹੀਂ ਕਿਸੇ ਨੇ ਸੋਚਿਆ ਕਿ ਮੇਰੇ ਦਰਸ਼ਨ ਤੇ ਹੋਏ ਨਹੀਂ।
ਜੀ।
ਨੰਬਰ ਦੋ ਦੇ ਉੱਤੇ ਆ ਜਿਹੜਾ ਨਾਮ ਕਿਉਂ ਨਹੀਂ ਸਾਨੂੰ ਸੁਣਦਾ? ਲੋਕ ਕਹਿ ਰਹੇ ਨਾਮ ਮੰਗ ਰਹੇ ਆ ਰੋਜ਼, ਬਾਬਾ ਨਾਮ ਦੇ ਦਿਓ, ਨਾਮ ਦੇ ਦਿਓ।
ਨਾਮ ਦੇ ਦਿਓ
ਗੁਰੂ ਘਰ ਜਾ ਕੇ ਮੰਗਦੇ ਆ, ਸਾਧੂ ਸੰਤ ਕੋਲੇ ਜਾ ਕੇ ਮੰਗਦੇ ਆ।
ਜੀ।
ਪਹਿਲਾਂ ਤਾਂ ਨਾਮ ਦੀ ਨਹੀਂ ਪਤਾ ਕੀ ਹੈ।
ਜੀ।
ਜੇ ਕਿਸੇ ਨੂੰ ਪਤਾ ਹੈ ਤਾਂ ਉਹ ਆਪਣੇ ਅੰਦਰੋਂ ਪ੍ਰਗਟ ਨਹੀਂ ਕਰ ਸਕਿਆ।
ਪ੍ਰਗਟ ਨਹੀਂ ਕਰਦੇ, ਸਹੀ ਹੈ।
ਨੰਬਰ ਤਿੰਨ ਦੇ ਉੱਤੇ ਇੱਕ ਚੀਜ਼ ਹੋਰ ਹੈ, ਉਹ ਕੀ ਹੈ?
ਜੀ ਜੀ।
ਤੁਹਾਡੀ ਆਪਣੀ ਖੁਰਾਕ। ਕਿਹੜੀ ਖੁਰਾਕ ਹੈ ਤੁਹਾਡੀ? ਕੀ ਖਾਣਾ ਸੀ ਤੁਸੀਂ? ਅਸੀਂ ਕੀ ਸਮਝ ਲਿਆ ਜਿਹੜਾ ਤੁਸੀਂ ਪ੍ਰਸ਼ਾਦਾ ਛਕ ਕੇ ਆਏ ਹੋ ਕਿ ਇਹ ਸਾਡੀ ਖੁਰਾਕ ਹੈ।
ਪ੍ਰਸ਼ਾਦਾ ਛਕੋ ਖੁਰਾਕ ਹੈ।
ਇਹ ਤੁਹਾਡੀ ਖੁਰਾਕ ਨਹੀਂ ਹੈ, ਇਹ ਤੇ ਤੁਹਾਡੇ ਤਨ ਦੀ ਜ਼ਰੂਰਤ ਹੈ। ਇਹ ਤੇ ਤੁਹਾਡੇ ਤਨ ਦੀ ਜ਼ਰੂਰਤ ਹੈ। ਤੁਸੀਂ ਤਨ ਨਹੀਂ ਹੋ, ਤੁਸੀਂ ਤੇ ਤਨ ਦੇ ਵਿੱਚ ਵਸਣ ਵਾਲਾ ਇੱਕ ਜੀਵ ਹੋ ਜਿਹਨੂੰ ਮਨ ਕਹਿੰਦੇ। ਜਿਹੜੀ ਮਨ ਦੀ ਖੁਰਾਕ ਹੈ ਉਹ ਕੀ ਹੈ? ਹਰ ਰਸ, ਨਾਮ ਰਸ, ਅੰਮ੍ਰਿਤ ਰਸ, ਬ੍ਰਹਮ ਰਸ।
ਨਾ ਰਸ, ਰਸ।
ਇਹ ਸਾਨੂੰ ਅਵਸਥਾ ਦੇ ਹਿਸਾਬ ਦੇ ਨਾਲ ਮਿਲਦਾ ਹੈ।
ਜੀ।
ਜਿੰਨੀ ਕੁ ਸਾਡੀ ਅਵਸਥਾ ਉੱਚੀ ਹੁੰਦੀ ਹੈ, ਪਹਿਲਾਂ ਛੋਟੀ ਅਵਸਥਾ 'ਚ ਮਿਲਦਾ ਹਰ ਰਸ, ਉਹ ਤੋਂ ਥੋੜ੍ਹੀ ਜਿਹੀ ਵੱਡੀ ਹੋਰ ਨਾਮ ਜਪੋਗੇ, ਤੁਹਾਡੇ ਕੋਲ ਖਜ਼ਾਨਾ ਹੋਰ ਜਮਾ ਜੁੜ ਗਿਆ ਤਾਂ ਮਿਲੂਗਾ ਤੁਹਾਨੂੰ ਨਾਮ ਰਸ।
ਜੀ। ਜੀ ਜੀ। ਜਮਾ ਨਾਮ।
ਤੀਜੀ ਅਵਸਥਾ ਜਾ ਕੇ ਤੁਸੀਂ ਮਾਲਕ ਦੇ ਰੰਗ ਦੇ ਵਿੱਚ ਰੰਗੇ ਗਏ, ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ, ਤੁਹਾਨੂੰ ਮਿਲੇਗਾ ਅੰਮ੍ਰਿਤ ਰਸ। ਜਿੱਦਾਂ ਦਾ ਅੰਮ੍ਰਿਤ ਤੁਸੀਂ ਬਾਹਰੋਂ ਛਕਿਆ, ਐਦਾਂ ਦੇ ਅੰਮ੍ਰਿਤ ਦਾ ਤੁਹਾਡੇ ਅੰਦਰ ਖੂਹ ਭਰਿਆ ਪਿਆ।
ਖੂਹ। ਦਾਸ ਨੇ ਆਖਿਆ ਸੀ ਨਾ ਕਿ ਤੁਹਾਡੇ ਹੱਥ ਤੋਂ ਰੋਟੀ ਜਾਂਦੀ ਹੈ ਖੋਹ ਕੇ।
ਜੀ। ਜੀ।
ਆਪਾਂ ਜਦੋਂ ਇਕੱਲੇ ਗੱਲਾਂ ਕਰ ਰਹੇ ਸੀ। ਗੁਰਮੁਖੋ, ਦਿਲ ਕਰਦਾ ਕਿ ਰੋਈ ਜਾਈਏ, ਰੋਈ ਜਾਈਏ, ਸਾਡੇ ਪਿਤਾ ਨੇ ਕੀ ਨਹੀਂ ਸਾਨੂੰ ਦਿੱਤਾ, ਕੀ ਨਹੀਂ ਸਾਨੂੰ ਦਿੱਤਾ। ਜਿੰਨਾ ਕੁਝ ਸਾਡੇ ਪਿਤਾ ਨੇ ਸਾਨੂੰ ਦਿੱਤਾ, ਅਸੀਂ ਤੇ ਆਪਣੇ ਬੱਚਿਆਂ ਨੂੰ ਦੇ ਹੀ ਨਹੀਂ ਸਕਦੇ।
ਜੀ।
ਪਰ ਅਸੀਂ ਪਿਤਾ ਦੇ ਦਿੱਤੇ ਹੋਏ ਨੂੰ ਗਵਾ ਰਹੇ ਹਾਂ, ਗਵਾ ਰਹੇ ਹਾਂ, ਸਾਨੂੰ ਪਤਾ ਹੀ ਨਹੀਂ। ਇਹ ਤਿੰਨ ਚੀਜ਼ਾਂ ਸਾਨੂੰ ਮਿਲਣੀਆਂ ਸੀ। ਇੱਕ ਤੇ ਮਾਲਕ ਨੂੰ ਵੇਖਣਾ ਸੀ, ਦੂਜਾ ਨਾਮ ਆਪਣੇ ਅੰਦਰ ਪ੍ਰਗਟ ਕਰਨਾ ਸੀ, ਤੀਜਾ ਅਸੀਂ ਆਪਣੀ ਖੁਰਾਕ ਰੋਜ਼ ਪਹਿਨਣੀ ਸੀ।
ਜੀ।
ਇਹ ਤਿੰਨੇ ਚੀਜ਼ਾਂ ਨਹੀਂ ਮਿਲ ਰਹੀਆਂ। ਕਿਉਂ ਨਹੀਂ ਮਿਲ ਰਹੀਆਂ? ਸਾਡੇ ਨੇਤਰਾਂ ਤੇ, ਸਾਡੀ ਜੀਭਾ ਤੇ, ਸਾਡੇ ਕੰਨਾਂ ਦੇ ਉੱਤੇ ਜਾਲ ਪਾਇਆ ਗਿਆ।
ਜੀ। ਜਾਲ।
ਜਿਹੜੀ ਇੱਕ ਤੁਸੀਂ ਪੁਆਇੰਟ ਨੋਟ ਕੀਤਾ ਕਿ ਬ੍ਰਹਮ ਅਗਨ, ਇਹ ਉਹ ਬ੍ਰਹਮ ਅਗਨ ਜਿੰਨੀ ਦੇਰ ਤੁਹਾਡੇ ਅੰਦਰ ਪ੍ਰਗਟ ਨਹੀਂ ਹੁੰਦੀ, ਓਨੀ ਦੇਰ ਤੁਸੀਂ ਨਾਮ ਨੂੰ ਨਹੀਂ ਸੁਣ ਸਕਦੇ, ਤੁਸੀਂ ਅੰਮ੍ਰਿਤ ਨਹੀਂ ਪੀ ਸਕਦੇ, ਤੁਸੀਂ ਮਾਲਕ ਦੇ ਦਰਸ਼ਨ ਨਹੀਂ ਕਰ ਸਕਦੇ।
ਜੀ।
ਬ੍ਰਹਮ ਅਗਨ ਨੂੰ ਪ੍ਰਗਟ ਕਰਨਾ ਅਤੀ ਜ਼ਰੂਰੀ ਹੈ। ਕਿਉਂ? ਕਿਉਂਕਿ ਇੱਕ ਬ੍ਰਹਮ ਅਗਨ ਹੀ ਹੈ ਜੋ ਤੁਹਾਡੇ ਨੇਤਰਾਂ ਤੇ ਪਏ ਹੋਏ ਜਾਲ ਨੂੰ ਕੱਟ ਸਕਦੀ ਹੈ, ਸਾੜ ਸਕਦੀ ਹੈ।
ਜੀ।
ਇੱਕ ਬ੍ਰਹਮ ਅਗਨ ਹੀ ਹੈ ਤੁਹਾਡੀ ਜੀਭਾ ਦੇ ਉੱਤੇ ਪਏ ਹੋਏ ਜਾਲ ਨੂੰ ਕੱਟ ਸਕਦੀ ਹੈ।
ਕੱਟ ਸਕਦਾ।
ਇੱਕ ਬ੍ਰਹਮ ਅਗਨ ਹੀ ਹੈ ਤੁਹਾਡੇ ਕੰਨਾਂ ਤੇ ਪਏ ਹੋਏ ਜਾਲ ਨੂੰ ਕੱਟ ਸਕਦੀ ਹੈ। ਪਾਤਸ਼ਾਹ ਗੁਰਬਾਣੀ ਚ ਕਹਿੰਦੇ ਹੈ, ਬ੍ਰਹਮ ਅਗਨ ਜਾਲ ਪਰਜਾਲੈ, ਜਾਲ ਨੂੰ ਜਾਲ ਦਿੰਦੀ ਹੈ।
ਪਰ ਜਾਲ
ਪਰ ਜਾਲੂਗੀ ਕਦੋਂ? ਜਦੋਂ ਅਸੀਂ ਆਪਣੇ ਅੰਦਰ ਪ੍ਰਗਟ ਕਰਾਂਗੇ।
ਪ੍ਰਗਟ।
ਪਰ ਪਤਾ ਨਹੀਂ ਗੁਰਸਿੱਖਾਂ ਨੂੰ ਕਦੋਂ ਪ੍ਰਗਟ ਹੋਏਗੀ, ਕਿੱਥੋਂ ਹੋਏਗੀ, ਕਿੱਦਾਂ ਹੋਏਗੀ।
ਜੀ।